ਜਿੰਨੋ ਸਮੇਂ ਦੀ ਸਮਝ ਨਹੀਂ ਉਹਨੂੰ ਪ੍ਰਮਾਤਮਾ ਦੀ ਸਮਝ ਨਹੀਂ ਹੋ ਸਕਦੀ ਜਿਹਨੂੰ ਵਕਤ ਦਾ ਬੋਧ ਨਹੀਂ ਉਹਨੂੰ ਪ੍ਰਮਾਤਮਾ ਦਾ ਗਿਆਨ ਨਹੀਂ ਹੋ ਸਕਦਾ ਕਿਤੇ ਬਹੁਤ ਛੋਟੀ ਖੇਡ ਨਾਲ ਸਮਝ ਲੈਣਾ ਪ੍ਰਮਾਤਮਾ ਬਦਕਿਸਮਤੀ ਹੈ ਇਸ ਕਾਮ ਦੀ ਇਸ ਦਾ ਗੁਰੂ ਗਿਆਨ ਇਸ ਦਾ ਪ੍ਰਮਾਤਮਾ ਗਿਆਨ ਇਸ ਦਾ ਇਸ਼ਟ ਗਿਆਨ ਇਹ ਗਿਆਨ ਦੇ ਸਰੋਗ ਗੁਰੂ ਗੰਦ ਸਾਹਿਬ ਨੂੰ ਮੱਥਾ ਟੇਕਦਾ ਹੈ ਪਰ ਧਾਰਮਿਕ ਤੌਰ ਤੇ ਗਿਆਨ ਦੇ ਬਖਾਉ ਗੁਸਤਾਖੀ ਨਾ माफ कर देना एक कौम पछड़ी हुई है ज्ञान दे क्योंकि पक्ष कौम मठा मठांच नहीं लड़ती सिर्फ सिख ही गुरुद्वार लड़ते हैं और कोई भी नहीं लड़ती सिर्फ सिख ही धार्मिक स्थाना लड़ते हैं और खूब लड़ते हैं रज के लड़ते हैं इसका मतलब धर्म का कख पता नहीं कुछ भी बोध नहीं कुछ भी पता नहीं होगा पता बाकी बहुत कुछ कम से कम धर्म का ਸਮੇਂ ਦਾ ਬੋਧ ਪ੍ਰਮਾਤਮਾ ਦਾ ਬੋਲ ਹੈ ਕਾਲ ਚਿੰਤਨ ਹੀ ਅਕਾਲ ਦਾ ਚਿੰਤਨ ਬਣ ਜਾਂਦਾ ਹੈ ਕਾਲ ਦੀ ਸਮਝ ਨਹੀਂ ਸਮੇਂ ਦੀ ਸਮਝ ਨਹੀਂ ਵਕਤ ਦਾ ਹੀ ਬੋਧ ਕੋਈ ਨਹੀਂ ਤਾਂ ਪ੍ਰਮਾਤਮਾ ਦਾ ਕਿੱਥਾ ਈਸ਼ਵਰ ਦਾ ਕਿੱਥਾ ਲੜਦੇ ਹੋਣਗੇ ਮੁਸਲਮਾਨ ਖੂਬ ਲੜਦੇ ਨੇ ਪਰ ਮਸਜਿਦਾਂ ਚ ਨਹੀਂ ਲੜਦੇ ਲੜਦੇ ਨੇ ਹਿੰਦੂਰ ਖੂਬ ਲੜਦੇ ਨੇ ਹਿੰਦੂ ਮੰਦਿਰਾਂ ਚ ਨਹੀਂ ਲੜਦੇ ਲੜਦੇ ਨੇ ਈਸਾਈ ਵੀ ਰਾਜ ਕੇ ਲੜਦੇ ਨੇ ਬੜਾ ਲੜੇ ਨੇ ਚਰਚ ਦੇ ਚ ਨਹੀਂ ਲੜਦੇ ਚਰਚ ਦੇ ਚੱਲਣ ਵਾਲੇ ਮੰਦਰ ਦੇ ਚੱਲਣ ਵਾਲੇ ਧਰਮ ਸਥਰ ਦੇ ਚੱਲਣ ਵਾਲੇ ਇੱਕੋ ਹੀ ਕੌਮ ਹੈ ਸਿੱਖ ਕੌਮ ਬੜੀ ਭयंकर ਰੂਪ ਵਿੱਚ ਲੜਾਈ ਗੋਲੀਆਂ ਤੱਕ ਚੱਲ ਜਾਂਦੀਆਂ ਪੱਗਾਂ ਤੱਕ ਲੈ ਜਾਂਦੀਆਂ ਜਿਸ ਨੂੰ ਗੁਰੂ ਕੀ ਮੋਹ ਕਹਿੰਨ ਨਾ ਦਾੜਾ ਇਸ ਨੂੰ ਹੱਥ ਪੈ ਜਾਂਦੇ ਨਹੀਂ ਜਿਸ ਨੂੰ ਗੁਰੂ ਦੀ ਮੋਹ ਕਹਿੰਨ ਨਾ ਜੋੜਾ ਇੱਕ ਦੂਜੇ ਦੇ ਪੁੱਟਦੇ ਕਾਦੀ ਗੁਰੂ ਦੀ ਮੋਹ ਗੁਰੂ ਦੀ ਮੋਹ ਤੁਸੀਂ ਮਿਟਾਓ ਗੁਰੂ ਦੀ ਮੋਹ ਨੂੰ ਪਾੜ ਗਏ ਤੁਸੀਂ ਖਿੱਚੋ ਮਿਟਾਓ ਤੇ ਕਰਵੀ ਤੁਸੀਂ ਗੁਰੂ ਸਿੱਖ ਫਿਰ ਵੀ ਗੁਰਮਤੀ ਗਿਮੇ ਸਵਾਸਤੇ ਕਹਿਣਾ ਕਮਾਲ ਦੀ ਗੱਲ ਜਿਸ ਦਾ ਗੁਰੂ ਗਿਆਨ ਜਿਸ ਦਾ ਪ੍ਰਮਾਤਮਾ ਗਿਆਨ ਗਿਆਨ ਗੁਰੂ ਆਤਮ ਉਪਦੇਸ਼ ਨਾਮ ਬਿਬੋਧ ਲਗਾਓ ਇਹ ਕਾਮ ਦੁਨੀਆ ਦੀ ਸਭ ਤੋਂ ਸਿਆਣੀ ਕਾਮ ਹੋਣੀ ਚਾਹੀਦੀ ਸੀ ਇਹ ਮਿਹਨਤੀ ਕਾਮ ਹੈ ਮੰਨ ਲੈ ਸਰਦਾਲੂ ਕਾਮ ਹੈ ਮੰਨ ਲੈ ਦਾਨੇ ਕਾਮ ਹੈ ਮੰਨ ਲੈ ਇਹ ਗਿਆਨੀ ਕਾਮ ਹੈ ਕੁਲ ਮਨਨ ਨੂੰ ਤੇ ਹਵੀ ਮਾਰਸ ਕਰ ਕੋਈ ਵੀ ਮੰਨਣ ਨੂੰ ਤਿਆਰ ਨਹੀਂ। ਹਿੰਦੁਸਤਾਨ ਦੇ ਚ ਕਹਾਵਤ ਹੈ ਇਹ ਮੈਦਾਨੇ ਜੰਗ ਦੇ ਚ ਕਾਮਯਾਬ ਨੇ। ਇਹ ਵਪਾਰਕ ਦੁਨੀਆ ਦੇ ਚ ਵੀ ਕਾਮਯਾਬ ਨੇ। ਇਹ ਪਰਉਪਕਾਰੀ ਦੁਨੀਆ ਦੇ ਚ ਵੀ ਕਾਮਯਾਬ ਨੇ। ਪਰ ਟੇਬਲ ਟਾਕ ਦੇ ਚ ਵਿਚਾਰ ਵਟਾਂਦਰੇ ਦੇ ਚ ਬਿਲਕੁਲ ਅਸਫਲ ਨੇ। ਕੋਈ ਕਾਮਯਾਬ ਨਹੀਂ। ਇਹਨਾਂ ਨੂੰ ਵਿਚਾਰ ਵਟਾਂਦਰਾ ਕਰਨਾ ਆਉਂਦਾ ਹੀ ਨਹੀਂ। ਵਿਚਾਨ ਦਾ ਵਿਚਾਰ ਦਾ ਕਦਾਨ ਪ੍ਰਦਾਨ ਆਉਂਦਾ ਹੀ ਨਹੀਂ। ਇੰਜ ਕਹਿੰਦੇ ਆ। ਔਰ ਜਿਸ ਜਿਹ ਸਿਆਣੇ ਬੰਦਿਆਂ ਨੇ ਕਿਹਾ ਔਰ ਜਿਹੜੇ ਜਿਹੜੇ ਮੇਰੇ ਸਾਹਮਣੇ ਸਬੂਤ ਰੱਖ ਦਿੱਤੇ ਕਹਿਣ ਲੱਗੇ ਦੱਸੋ ਇਹ ਕੋਈ ਵਿਚਾਰ ਕਰ ਸਕਦਾ ਹੈ ਤਾਂ ਮੈਨੂੰ ਚੁੱਪ ਰਹਿਣਾ ਪਏ। ਕੀ ਕਰੀ। ਗੁਰਦੁਆਰਿਆਂ ਦੀਆਂ ਤਸਵੀਰਾਂ ਪੇਸ਼ ਕੀਤੀਆਂ ਇਹ ਕੁਝ ਗੁਰਦੁਆਰਿਆਂ ਚ ਹੁੰਦਾ। ਤੇ ਚੁੱਪ ਰਹਿਣਾ ਪਏ। ਹੁਣ ਬਹੁਤਾ ਬੋਲੀਏ ਤੇ ਆਪਣਾ ਨੰਗ ਆਪਣੇ ਆਪ ਦਾ ਨਗੇ ਜਗਤ ਦੇ ਸਾਹਮਣੇ ਰੱਖਣਾ ਹੈ। ਗੁਰੂ ਗਿਆਨ ਹੈ, ਪ੍ਰਮਾਤਮਾ ਗਿਆਨ ਹੈ, ਸਿੱਖ ਅਗਿਆਨੀ ਨਹੀਂ ਚਾਹੀਦਾ ਕਿਉਂਕਿ ਇਹਦਾ ਤੇ ਇਸ ਹੀ ਗਿਆਨੀ ਹੈ। ਇਹਦਾ ਤੇ ਰੱਬ ਹੀ ਗਿਆਨ ਹੈ। ਪਿਤਾ ਤੇ ਗੁਰੂ ਹੀ ਗਿਆਨ ਹੈ ਗਿਆਨ ਗੁਰੂ ਆਤਮ ਉਪਦੇਸੋ ਨਾਮ ਵੀ ਬਹੁਤ ਲਗਾਓ ਤੋ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਵਾਨ ਕਰਦੇ ਨੇ ਉਹ ਜੋ ਪ੍ਰਵਾਤਮਾ ਹੈ ਕਾਲ ਚਿੰਤਨ ਤੋਂ ਉੱਚਾ ਹੈ ਕਿਉਂ ਅਕਾਲ ਹੈ ਇਸੇ ਨੂੰ ਧਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਫਰਮਾਨ ਇੱਕ ਪੰਕਤੀ ਸਾਹਮਣੇ ਆ ਰਹੀ ਹੈ ਮੇਰੇ ਪਾਠੀ ਸਿੰਘਾਂ ਨੂੰ ਚੇਤੇ ਹੋਵੇਗੀ ਗੁਰੂ ਗ੍ਰੰਥ ਸਾਹਿਬ ਦਾ ਜਿਨ੍ਹਾਂ ਨੇ ਲੜੀਵਾਰ ਪਾਠ ਕੀਤਾ ਉਹਨਾਂ ਦੇ ਸਾਹਮਣੇ ਪੰਕਤੀ ਆਈ ਹੋਵੇਗੀ ਕਾਲ ਜਾਲ ਜਮ ਜੋ ਨਾ ਸਾਕੇ ਸੱਚ ਦਾ ਬੰਧਾ ਥਾਟ ਕਾਲ ਦਾ ਜਾਲ ਸਾਡੇ ਸਾਡੇ ਦੇ ਪੈ ਨਹੀਂ ਸਕਦਾ ਸਾਨੂੰ ਨਹੀਂ ਦੇਖ ਸਕਦਾ ਅਸੀਂ ਕਾਲ ਦੇ ਜਾਲ ਦੇ ਚ ਨਹੀਂ ਆ ਅਸੀਂ ਸਮੇਂ ਦੇ ਫੰਦੇ ਦੇ ਚ ਫਸੇ ਹੋਏ ਨਹੀਂ ਆ ਅਸੀਂ ਸਮੇਂ ਦੀ ਪਕੜ ਦੇ ਚ ਨਹੀਂ ਆ ਸਮੇਂ ਚੋਂ ਨਿਕਲ ਗਏ ਸਮਾਂ ਸਾਡੀ ਵਰਤੋਂ ਨਹੀਂ ਕਰ ਸਕਦਾ ਸਮਾਂ ਸਾਨੂੰ ਇਸਤੇਮਾਲ ਨਹੀਂ ਕਰ ਸਕਦਾ ਸੜੀ ਦੁਨੀਆ 'ਚ ਸਮਾਂ ਖਤਮ ਹੋ ਗਿਆ। ਕਹਿੰਦੇ ਨੇ ਇੱਕ ਪ੍ਰਮਾਤਮਾ ਦੇ ਸਮਾਂ ਨਹੀਂ ਹੈ। ਜਿਹੜਾ ਪ੍ਰਮਾਤਮਾ ਨਾਲ ਜੁੜ ਗਿਆ ਉਹਦੇ ਸਮਾਂ ਨਹੀਂ ਹੈ। ਇਸ ਵਾਸਤੇ ਪ੍ਰਮਾਤਮਾ ਨੂੰ ਗੁਰੂ ਨਾਨਕ ਨੇ ਕਿਹਾ ਅਕਾਲ ਮੂਰਤ ਮੂਰਤੀ ਮਾਨ ਹੈ ਪਰ ਸਮੇਂ ਦੇ 'ਚ ਨਹੀਂ ਹੈ। ਕਿਉਂਕਿ ਸਾਰੀਆਂ ਮੂਰਤੀਆਂ ਨੂੰ ਸਮਾਂ ਜਨਮ ਦਿੰਦਾ ਹੈ। ਸਮਾਂ ਜੀਵਨ ਦਿੰਦਾ ਹੈ, ਸਮਾਂ ਖਾ ਜਾਂਦਾ ਹੈ। ਬੋਲਣ ਨੂੰ ਤੇ ਸਿਵੀ ਕਹਿ ਦੇਣਿਆ, ਸਭ ਸਮੇਂ ਦਿਖੇੜੇ ਜੀ, ਵਕਤ ਦਿਖੇੜੇ। ਪਰ ਕਤਈ ਵਕਤ ਨੂੰ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ। ਵਰਨਾ ਵਕਤ ਦੀ ਗ੍ਰਿਫਤ ਦੇ ਚਸੇ ਨਾ ਹੁੰਦੇ ਵਕਤ ਦੀ ਪਕੜ ਦੇ ਚਸੇ ਨਾ ਹੁੰਦੇ ਸਮੇਂ ਦੀ ਕੈਦ ਦੇ ਚਸੇ ਨਾ ਹੁੰਦੇ ਹਰ ਮਨੁੱਖ ਸਮੇਂ ਦੀ ਕੈਦ ਦੇ ਚ ਹੈ ਧੰਨ ਗੁਰੂ ਨਾਨਕ ਦੇਵ ਜੀ ਦੇ ਬਾਖ ਜਾਲੀ ਰੈਨ ਜਾਲ ਦਿਨ ਹੁਆ ਦਿਨ ਆਇਆ ਜਾਲ ਹੈ ਫਸੇ ਸਾਨੂੰ ਵਰਦ ਲੈਂਦੀ ਰਾਤ ਆਈਏ ਜਾਲ ਹੈ ਹੱਸ ਰਹਿ ਸਾਨੂੰ ਵਰਦ ਲੈਂਦੀ ਜੇਤੀ ਘੜੀ ਫਾਈ ਤੇਤੀ ਦਿਨ ਰਾਤ ਦੀਆਂ ਜਿਤਨੀਆਂ ਘੜੀਆਂ ਨੇ ਫਾਈਆਂ ਨੇ ਰਸ ਰਸ ਚੋਗ ਚੁਗੇ ਨੇ ਤਪਾਸੇ ਇੱਕ ਇੱਕ ਘੜੀ ਵਿੱਚ ਤਰ੍ਹਾਂ ਤਰ੍ਹਾਂ ਦੇ ਰਸ ਕਿਸੇ ਵੇਲੇ ਕੋਈ ਰਸ ਚਾਹੀਦਾ ਕਿਸੇ ਵਕਤ ਕੋਈ ਰਸ ਚਾਹੀਦਾ ਕਿਸੇ ਵਕਤ ਕੋਈ ਰਸ ਚਾਹੀਦਾ ਹਰ ਘੜੀ ਦੁਨਿਆਵੀ ਰਸ ਵਿੱਚ ਮਨੁੱਖ ਨੂੰ ਐਸਾ ਫਸਾ ਕੇ ਰੱਖਦੀ ਹੈ ਫਾਈਆਂ ਰਸ ਰਸ ਚੋਗ ਚੁਗੇ ਨੇ ਤਪਾਸੇ ਛੂਟਸ ਮੂੜੇ ਕਮਨ ਗੁਣੀ ਇੱਥੇ ਗੁਰੂ ਨਾਨਕ ਦੇਵ ਜੀ ਨੇ ਮੋੜ ਹੈ ਇਹ ਮੌਰਖ ਕਿਸ ਤਰ੍ਹਾਂ ਛੁਟਾਏਗਾ ਕਿਵੇਂ ਛੁਟਾਏਗਾ ਇੱਕ ਤੇ ਜਾਲ ਪਿਆ ਫਿਰ ਤੂੰ ਫਾਈ ਚ ਵੀ ਫਸੇ ਇੱਕ ਤੇ ਫਾਈ ਦੇ ਚ ਫਸੇ ਉੱਪਰ ਜਾਲ ਪਿਆ ਕਾਲ ਜਾਲ ਜਮ ਜੋ ਹੋ ਨਾ ਸਕੇ ਮਹਾਰਾਜ ਕਹਿੰਦੇ ਕਾਲ ਦਾ ਜਾਲ ਜਿਸ ਦੇ ਹੱਥ ਦੇ ਚ ਹੈ ਸਾਨੂੰ ਨਹੀਂ ਵੇਖ ਸਕਦਾ ਇਹ ਜਾਲ ਸਾਡੇ ਤੇ ਨਹੀਂ ਪੈ ਸਕਦਾ ਸਾਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਆਕਾਲ ਹੈ ਅਜਾਲ ਹੈ اے ਪ੍ਰਮਾਤਮਾ ਤੂੰ ਆਕਾਲ ਹੈ ਤੇਰੇ ਉੱਪਰ ਕਾਲ ਦਾ ਜਾਲ ਨਹੀਂ ਹੈ ਅਜਾਲ ਹੈ ਹੁਣ ਜੇ ਵਾਕਈ ਤੂੰ ਕਾਲ ਦੇ ਜਾਲ ਦੇ ਚ ਨਹੀਂ ਅਜਾਲ ਹੈ ਤਾਂ ਥੋੜੀ ਜੀਆਂ ਕਾਲ ਦੀ ਵਿਆਖਿਆ ਕਰੀ ਇਹਨੂੰ ਕਹਿੰਦੇ ਕਾਲ ਚਿੰਤਨ ਔਰ ਕਾਲ ਚਿੰਤਨ ਉਦੋਂ ਸਫਲ ਹੋ ਜਾਂਦਾ ਜਦ ਕਾਲ ਚਿੰਤਨ ਆਕਾਲ ਚਿੰਤਨ ਬਣ ਜਾਏ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਆਪਣੀ ਅਜ਼ੀਮ ਰਚਨਾ ਦਾ ਨਾਂ ਹੀ ਰੱਖਿਆ ਅਕਾਲ ਉਸਤਤ ਉਹਦੀ ਮਹਿਮਾ ਜੋ ਸਮੇਂ ਦੇ ਚ ਨਹੀਂ ਹੈ ਵਕਤ ਦੇ ਚ ਨਹੀਂ ਹੈ ਔਰ ਉਸੇ ਦਾ ਜ਼ਿਕਰ ਜਪ ਸਾਹਿਬ ਦੇ ਚ ਕਰ ਦਿੱਤਾ ਹੈ ਅਕਾਲ ਹੈ ਅਜਾਲ ਹੈ ਅੱਲਾ ਹੈ ਅਜਾ ਹੈ ਕਾਲ ਚਿੰਤਨ ਸਮੇਂ ਦਾ ਚਿੰਤ ਸਮੇਂ ਨੂੰ ਵਿਦਵਾਨਾਂ ਨੇ ਤਿੰਨ ਧਾਰਾਵਾਂ ਦੇ ਚ ਵੰਡੇ ਆ ਮਾਜ਼ੀ ਹਾਲ ਮਸਤਕਬਲ ਭੂਤ ਭਵਿਸ਼ ਵਰਤਮਾਨ ਲੰਘ ਗਿਆ ਭੂਤਕਾਲ ਆਉਣ ਵਾਲਾ ਭਵਿਸ਼ ਜਿਸ ਵਿੱਚ ਜੀ ਰਹਾ ਵਰਤਮਾਨ ਤਿੰਨ ਨੇ ਪ੍ਰਮਾਤਮਾ ਨੂੰ ਕਹਿੰਦੇ ਨੇ ਉਹ ਤ੍ਰੈਕਾਲ ਦਰਸੀ ਹੈ ਤਿੰਨਾਂ ਕਾਲਾਂ ਨੂੰ ਵੇਖਣ ਵਾਲਾ ਹੈ ਤਿੰਨਾਂ ਕਾਲਾਂ ਦੇ ਵਿੱਚ ਨਹੀਂ ਇਹ ਸਵਸਥ ਦੇਸੀ ਇਹ ਨਹੀਂ ਕਹਿ ਸਕਦੇ ਪ੍ਰਮਾਤਮਾ ਭੂਤਕਾਲ ਦੀ ਘਟਨਾ ਹੈ नहीं कह सकते परमात्मा भविष्य की संभावना है ऐसा नहीं कह सकते ऐसा नहीं कह सकते परमात्मा होया सी, नहीं कह सकते कह सकते हैं माता हैगी आज तक कोई नहीं दादा सी आज तक नहीं है कोई कह सकता है शायद पोतरा होगा आज तक नहीं है ਉੱਤਰ ਹੋਵੇਗਾ ਅੱਜ ਤੇ ਨਹੀਂ ਹੈ ਐਸਾ ਸੀ ਨਹੀਂ ਕਹਿ ਸਕਦੇ ਪਰ ਮਾਤਮਾ ਹੈਗਾ ਸੀ ਅੱਜ ਨਹੀਂ ਹੈ ਇਹ ਨਹੀਂ ਕਹਿ ਸਕਦੇ ਮਾਂ ਬਾਪ ਬਾਰੇ ਕਹਿ ਸਕਦੇ ਆ ਬਾਬਾ ਫਰੀਦ ਹੀ ਕਹਿ ਰਹੇ ਨੇ ਫਰੀਦਾ ਕਿੱਥੇ ਤੇੜੇ ਮਾਪਿਆਂ ਜਿੰਨੇ ਤੋਂ ਜਣਿਆ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ ਕਿੱਥੇ ਨੇ ਅੱਜ ਤੇ ਕੋਈ ਨਹੀਂ ਕੱਲ ਤੇ ਹੈ ਸੰ ਅੱਜ ਤੇ ਕੋਈ ਨਹੀਂ ਇਸ ਨੂੰ ਪੂਰਨ ਖੁਲਾਸੇ ਦੇ ਰੂਪੇ ਤੇ ਮੈਂ ਫਿਰ ਬਿਆਨ ਕਰਾਂਗਾ ਜੋ ਹੈ ਤੇ ਨਹੀਂ ਹੋ ਜਾਂਦਾ ਜੋ ਨਹੀਂ ਹੈ ਤੇ ਹੈ ਹੋ ਜਾਂਦਾ ਬਸ ਇਸੇ ਨੂੰ ਮਾਇਆ ਕਹਿੰਦੇ ਇਸੇ ਨੂੰ ਹਵਾ ਕਹਿੰਦੇ ਨੇ ਖੁਲਾਸਾ ਕਿਸੇ ਵਕਤ ਫਿਰ ਕੱਲ ਤੇ ਹੈ ਸੰ ਅੱਜ ਨਹੀਂ ਕੱਲ ਤੇ ਪਤਾ ਹੈ ਸੀ ਅੱਜ ਨਹੀਂ ਕੱਲ ਤੇ ਦਾਦਾ ਹੈ ਸੀ ਅੱਜ ਨਹੀਂ ਅੱਜ ਤੇ ਪੁੱਤਰ ਨਹੀਂ ਹੈ ਅੱਜ ਤੇ ਪੋਤਰਾ ਨਹੀਂ ਹੈ ਸ਼ਾਇਦ ਕੱਲ ਹੋਵੇ ਅੱਜ ਤੇ ਨਹੀਂ ਹੈ ਇੱਕ ਮੋਟਾ ਉਦਾਹਰਣ ਮੈਂ ਦੇ ਰਿਹਾ ਤੁਪ ਪ੍ਰਮਾਤਮਾ ਭਵਿਸ਼ ਦੇ ਸੰਭਾਵਨਾ ਨਹੀਂ ਕਿ ਹੋਵੇਗਾ ਪ੍ਰਮਾਤਮਾ ਭੂਤ ਕਾਲ ਦੀ ਘਟਨਾ ਨਹੀਂ ਕਿ ਪ੍ਰਮਾਤਮਾ ਹੈਗਾ ਸੀ ਨਹੀਂ ਕਹਿ ਸਕਦੇ ਅਸ ਅਕਾਲ ਅਕਾਲ ਦੇ ਵਿੱਚ ਵਰਤਮਾਨ ਵੀ ਨਹੀਂ ਆਂਦਾ ਇਹ ਵੀ ਮੈਰਸ ਕਰਦੇ इस वास्त कह दिता है परमात्मा वर्तमान देश भी नहीं है यह गल वो झलक किसी मिलेगी परमात्मा की वर्तमान मिलेगी भूतकालों नहीं मिलेगी भविष्य चो नहीं मिले मिलेगी झलक थोड़ी बहुत वर्तमान देश। और झलक मिल दिया जैसे लीन हो जाएगा तो वर्तमान भी मिट जाएगा खत्म हो जाएगा हो सकता थोड़े कोई ऐसे अभ्यासी हो मैं यही कहना नहीं है मैं रूहे जमीन ते ऐसा कोई शहर नहीं देखा जिथे कोई अभ्यासी नहीं है आज तक ते मैंने कोई ऐसा शहर नहीं दिखाई देता जिथे कोई रब्बी लगन रब्बी रस रब्बी तड़प या रब्बी पहुंच वाले मनुख ना होवन। जिस दिन नहीं होंगे के मेरे खाल दुनिया नहीं रहेगी है कह नहीं? पर इतने थोड़े है न विरले ना है न खड़े मैं कल दी गल फिर सुना दे महात्मा बुद्ध अपने चचेरे भ्रा आनंद ਨੂੰ ਕਹਿੰਦੇ ਨੇ ਐ ਆਨੰਦ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਕਤਈ ਭੀੜ ਨਹੀਂ ਹੁੰਦੀ ਕਤਈ ਭੀੜ ਨਹੀਂ ਟਾਵਾ ਟਾਵਾ ਕੱਲਾ ਕਿਧਰੇ ਕਰਤ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਪਹਾੜਾਂ ਤੇ ਚਲੇ ਗਏ ਭੀੜ ਮਿਲ ਜਾਏਗੀ ਗੀਟੀਆਂ ਦੀ ਪਥਰਾਂ ਦੀ हीर की भीड़ नहीं मिलेगी तो खोजना पेगा कि कदा था आया आया। नहीं सही पर बहुत सोड़े बहुत सोड़े बहुत सोड़े और कई दफा वो थोड़े भी गुपत क्यों गुपत किस कारण करके ने किरे बैठे ने गुफा च बैठे ने कतई नहीं जगत को समझ नहीं एक बच्चे नु की पता है जवानी की, और जवान की पता है, के पता है, है और एक जवान बुडेपा की आता है बुढ़े हो के पता चलता है बुढ़ेपा की है और एक बुढे नौत की आ मर के पता चलता है मौत की आती है की इस चक्कर च ना पैणा अगले के खबर ना पाई अगे दी कोई समझ नहीं है मनो मैं एक दफा फिर दोहरावा एक बच्चे नु की पता है जवानी की आँगी है जवान बन के पता चलता है जवानी की आती है एक जवान बुढ़ेपा की आता है बुढ़े के पता चलता है बुढ़ेपा की है और एक बुढे मौत की आती है मर के पता चलता है मौत की है दूजे की मौत ना नहीं पता चलता बुढ़िया वेख के बुढ़ेपे का नहीं पता चलता कुछ भी नहीं पता चलता बुढ़े दिखाई दे रहे ने पर बुढ़ेपा की है इतने बुढ़े होके ही पता चलता है होंगे नहीं जवान दिखाई दे रहे ने बच्चे पर जवानी की आती है कख नहीं पता जवान बन के पता चलता है जवानी की लाशा दिखाई दे रही खबर दिखाई दे रही अर्थियां उठदर चो दिखाई दे रही मर के मौत की आती है कुंज नहीं पता चलता कुछ भी नहीं पता चलता इतने गुरमुख बन के पता चलता है गुरमुखताई की आत बन के पता चलता है संत बना की है ਪਰਮਾਤਮਾ ਦਾ ਸਰੂਪ ਹੋ ਕੇ ਹੀ ਪਤਾ ਚੱਲਦਾ ਹੈ ਪਰਮਾਤਮਾ ਕੀ ਹੈ ਇਹ ਵੱਡਾ ਉੱਚਾ ਹੋਵੇ ਕੋਏ ਕਿਸ ਉੱਚੇ ਕੋ ਜਾਣੇ ਸੋਏ ਕਿ ਤੇ ਇੰਜ ਕਹਿ ਸਕਦਾ ਇੱਕ ਬੱਚੇ ਨੂੰ ਇਹ ਵੱਡਾ ਉੱਚਾ ਹੋਵੇ ਕੋਏ ਜਵਾਨ ਵਰਗਾ ਹੋਏਗਾ ਤੈਨੂੰ ਪਤਾ ਚੱਲ ਜਾਏਗਾ ਜਵਾਨੀ ਕੀ ਅਜੇ ਤੇ ਨਹੀਂ ਔਰ ਇੱਕ ਜਵਾਨ ਨੂੰ ਕਹਿ ਸਕਦੇ ਆ ਇਹ ਵੱਡਾ ਉੱਚਾ ਹੋਵੇ ਕੋਏ ਬੁੱਢਾ ਹੋ ਜਾਏਗਾ ਤੈਨੂੰ ਪਤਾ ਚੱਲ ਜਾਏਗਾ ਬੁਢੇਪਾ ਕੀ ਆਉਂਦਾ ਹੈ ਅਜੇ ਤੇ ਨਹੀਂ ਮਰ ਕੇ ਪਤਾ ਚਲ ਜਾਏਗਾ ਮੌਤ ਕੀ ਹੋਣੀ ਅਜੇ ਤਨੇ ਜਪਦਿਆਂ ਜਪਦਿਆਂ ਅਭਿਆਸ ਕਰਦਿਆਂ ਕਰਦਿਆਂ ਜਿਸ ਦਿਨ ਤੂੰ ਰੱਬ ਵਰਗਾ ਹੋ ਗਿਆ ਤੈਨੂੰ ਪਤਾ ਚਲ ਜਾਏਗਾ ਰੱਬ ਕੀ ਹੈ ਪ੍ਰਮਾਤਮਾ ਕੀ ਉਂਝ ਤਨੇ ਕੱਖ ਨਹੀਂ ਪਤਾ ਚਲਿਆਗਾ ਲੋਕੀ ਜੋ ਫੈਸਲਾ ਕਰਦੇ ਨੇ ਫੁਲਾਣੇ ਬਹੁਤ ਵੱਡੇ ਸੰਤ ਨੇ ਮਹਾ ਸੰਤ ਨੇ ਔਰ ਸਭ ਫੈਸਲਾ ਉਹੀ ਕਰਦੇ ਨੇ ਜਿਵੇਂ ਬੱਚਾ ਕੋਈ ਜਵਾਨਾਂ ਦੇ ਬਾਰੇ ਫੈਸਲਾ ਕਰੇ ਤੇ ਜਿਵੇਂ ਜਵਾਨ ਕੋਈ ਬੁੱਢਿਆਂ ਬਾਰੇ ਫੈਸਲਾ ਕਰੇ ਜਿਵੇਂ ਕੋਈ ਬੁੱਢਾ ਮਰਿਆ ਹੋਇਆ ਬਾਰੇ ਫੈਸਲਾ ਕਰੇ ਅਗਲੀ ਕਿਹច ਖਬਰ ਨਾ ਅਗਰੇ ਅਕੇ ਦੀ ਸਮਝ ਨਹੀਂ ਆਉਂਦੀ